ਜਾ ਕੇ।
ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗਾਂ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਮਾਛੀਕੇ ਜੀ, ਨਾਮ ਜਬਰ ਸਿੰਘ,
ਹੂੰ ਠੀਕ ਆ। ਤੇ ਜ਼ਿਲ੍ਹਾ ਕਿਹੜਾ ਪੈਂਦਾ?
ਮੋਗਾ ਜੀ।
ਤਹਿਸੀਲ ਬਾਈ?
ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਬਲਾਸਪੁਰ ਵੀ ਆ, ਰਾਮਗੜ੍ਹ ਵੀ ਆ, ਆਪਣਾ ਮੇਨ ਹਾਈਵੇ ਦੇ ਉੱਤੇ ਆ ਪਿੰਡ।
ਬਿਲਾਸਪੁਰ। ਹੂੰ ਠੀਕ ਆ ਬਾਈ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਨੱਬੇ ਪੰਜ ਉਣਹੱਤਰ ਅਠਾਸੀ ਅੱਠ ਬੱਤੀ।
ਹੂੰ ਠੀਕ ਆ। ਤੇ ਕਿਹੜਾ ਸੂਆ ਸੂਈ ਆ ਬੈੜ ਬਾਈ?
ਇਹ ਦੂਜਾ ਸੂਆ ਸੂਈ ਹੈ, ਚਾਰ ਦੰਦ ਦਾ।
ਚਾਰ ਦੰਦ, ਦੂਜਾ ਸੂਆ। ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਸੋਲਾਂ ਤਰੀਕ ਦੀ ਸੂਈ ਵੀ, ਅੱਜ ਚਾਰ ਹੋ ਗਈ, ਵੀਹ ਵੀਹ ਕੁ ਦਿਨ ਹੋ ਗਏ ਜੀ।
ਠੀਕ ਆ। ਬੱਚਾ ਕੀ ਹੈ ਬਾਈ?
ਬੱਸਾ ਜੀ ਮਗਰ।
ਬੱਚਾ ਬਾਈ।
ਹਾਂਜੀ ਹਾਂ।
ਤੇ ਕਿੰਨਾ ਦੁੱਧ ਹੁਣ ਰੈਡੀ ਆ?
ਹੁਣ ਪੱਚੀ ਕਿਲੋ ਰੈਡੀ ਆ ਜੀ ਦੁੱਧ ਦਾ।
ਜਿਹੜਾ ਦੋ ਟਾਈਮ ਚੋ ਲੈਣਾ ਪੱਚੀ ਲੀਟਰ ਤਿਆਰ ਆ, ਚਾਹੇ ਦੋ ਡੰਗ ਚਾਹੇ ਚਵਾਈ ਕਰ ਲੈਣਾ।
ਹਾਂਜੀ ਹਾਂ ਹਾਂਜੀ ਹਾਂਜੀ ਚਾਹੇ ਚਾਰ ਡੰਗ ਚੋਲੇ ਜੀ ਕੋਈ।
ਪੱਚੀ ਲੀਟਰ ਦੁੱਧ ਬਾਈ ਕਹਿੰਦਾ ਬਾਈ ਕੰਡੇ ਵਾਲਾ ਤਿਆਰ ਆ, ਦੰਦਾਂ 'ਚ ਵੈੜ ਆ, ਦੂਜਾ ਸੂਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਬੱਚਾ ਮਗਰ ਬੱਚਾ। ਖੋਲ ਦੇ ਬਾਈ, ਮਾੜੀ ਤੋਰ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਥਣ ਬੜਾ ਕਮਾਲ ਦਾ।
ਡਰਦੀ ਆ ਤੋਂ ਪਿੱਛੇ ਨੂੰ ਹੋ ਜਾਓ,
ਹੂੰ ਥੋੜਾ ਜਗਦੀ ਆ ਤੇ ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ ਗੁਲਾਬੀ ਥਣ, ਕੱਲਾ ਕੱਲਾ ਥਣ ਲੈ, ਨਾੜਾਂ ਨੂੜਾਂ ਬਾਈ ਬਹੁਤ ਚੰਗੀਆਂ, ਕਮਾਲ ਦਾ ਅਡਰ।
ਪਿੱਛੇ ਨੂੰ ਹੋ ਜਾਓ। ਮੈਂ ਤੋਂ ਡੰਡਾ ਜਿਹਾ ਫੜੀ ਕੇ ਉਹ ਚੱਕੀ ਡੱਕਾ ਜਿਹਾ ਕਿੱਥੇ ਛੱਡਤਾ ਉਹਦੇ ਪਿਆ।
ਹਜੇ ਚਵਾਈ 'ਚ ਟਾਈਮ ਪਿਆ ਹੈਗਾ ਦੋ ਤਿੰਨ ਘੰਟੇ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੇ ਕੀ ਮੁੱਲ ਆ ਭਾਈ ਇਹਦਾ?
ਮੁੱਲ ਕਰਾਉਣ ਨੂੰ ਤਾਂ ਲੱਖ ਕਰਾ ਲਾ ਵਾ, ਪਚਾਨਵੇਂ ਹਜ਼ਾਰ ਦੀ ਬੈਠ ਦੇਵਾਂਗੇ।
ਠੀਕ ਆ ਬਾਈ, ਮੁੱਲ
ਕੋਈ ਬਾਹਲਾ ਡਿਸਟਰਬ ਵੀ ਨਾ ਕਰੇ ਐਵੇਂ ਕੋਈ ਅੱਸੀ ਵਾਲਾ ਕੋਈ ਪਚੱਤਰ ਵਾਲਾ ਕਿ ਨਹੀਂ।
ਹੂੰ ਹੂੰ ਠੀਕ ਆ ਬਾਈ।
ਹਾਂ ਹਾਂ
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਲੱਖ ਕਰਾ ਲਓ, ਪਚਾਨਵੇਂ ਹਜ਼ਾਰ ਦੀ ਵਹਿੜ ਆ ਜਿਹੜੀ ਆਪਾਂ ਦੇ ਦਿਆਂਗੇ।
ਹਾਂ ਇਧਰ
ਦੁੱਧ ਚਾਹੇ ਪੱਚੀ ਲੀਟਰ ਦੋ ਡੰਗ ਚੋ ਕੇ ਲੈ ਜਾਓ, ਕਹਿਣ ਵਾਲਾ ਨਹੀਂ ਬਾਈ ਕਹਿੰਦਾ।
ਚਾਹੇ ਚਾਰ ਟੋਲੇ ਯਾਰ ਕੋਈ ਆਪਣੇ ਨੂੰ ਪਤਾ।
ਹਾਂ, ਚੋਣ ਵਾਲਾ ਤਿਆਰ ਆ, ਕਹਿਣ ਵਾਲਾ ਨਹੀਂ। ਠੀਕ ਹੈ, ਸੂਈ ਸਵਾਈ ਦੰਦਾਂ 'ਚ ਵਹਿੜ ਆ, ਮੁੱਲ ਤੁਹਾਨੂੰ ਦੱਸ ਹੀ ਦਿੱਤਾ ਬਾਈ। ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਥਣ ਥੁਣ ਬਹੁਤ ਚੰਗਾ, ਨਾੜਾਂ ਨੂੜਾਂ ਬਹੁਤ ਚੰਗੀਆਂ। ਇੱਕ ਬਾਈ ਕੋਲੇ ਬਾਈ ਕੱਟੀ ਵਿਕਾਊ ਆ। ਬਾਈ ਕਿੰਨੀ ਉਮਰ ਹੈ ਇਹਦੀ?
ਇਹਦੀ ਉਮਰ ਹੋ ਗਈ ਇੱਕ ਸਾਲ ਦੀ ਜੀ।
ਇੱਕ ਸਾਲ ਦੀ। ਠੀਕ ਆ।
ਹਾਂਜੀ।
ਕਿੰਨਾ ਕੁ ਦੁੱਧ ਆ ਮਾਂ ਥੱਲੇ ਬਾਈ?
ਮਾਂ ਥੱਲੇ ਹੈਗਾ ਜੀ ਸੋਲਾਂ ਸਤਾਰਾਂ ਕਿਲੋ। ਉਹ ਖੜੀ ਆ ਮਾਂ ਸਿਰੇ ਇਹਦੀ ਜਮਾ ਐਂਡ ਤੇ।
ਠੀਕ ਆ, ਐਂਡ ਤੇ ਖੜੀ ਆ।
ਹਾਂਜੀ, ਇਹ ਬਲੀ ਵੱਧਣੀ ਵਾਲੇ ਤੋਂ ਟੀਕਾ ਭਰਿਆ ਸੀ ਇਹਦਾ।
ਠੀਕ ਹੂੰ ਠੀਕ ਆ। ਫੇਸ ਚੰਗਾ, ਸਿੰਗ ਚੰਗਾ ਲੱਗਿਆ ਤੇ ਕੱਦ ਵਿੱਡ ਉਮਰ ਦੇ ਹਿਸਾਬ ਨਾਲ ਠੀਕ ਆ। ਝੋਲੀ ਝਾਲੀ ਨੇੜ ਤੋਂ ਦਿਖਾਣਾ, ਥੋੜਾ ਡਰਦੀ ਆ ਬਾਈ।
ਹਾਂ,
ਹੂੰ ਥਣ ਥੁਣ ਚੰਗਾ ਲੱਗਿਆ। ਮੁੱਲ ਕੀ ਆ ਭਰਾ ਇਹਦਾ?
ਮੁੱਲ ਵੀਹ ਹਜ਼ਾਰ ਦੀ ਦੇਵਾਂਗੇ ਜੀ, ਮਾੜਾ ਮੋਟਾ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ?
ਟੀਕਾ ਬੜਾ ਚੰਗਾ ਭਰਾਇਆ ਵਾ ਮੇਰਾ ਇਹ।
ਠੀਕ ਆ ਬਾਈ।
ਉਹ ਖੜੀ ਆ ਮਾਂ ਇਹਦੀ ਉਧਰ, ਸੋਲਾਂ ਸਤਾਰਾਂ ਕਿਲੋ ਦੇ ਚੱਲਦੇ ਸਿਰੇ ਤੇ।
ਹੂੰ ਵੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਧੰਨਵਾਦ।